ਪਿੰਡ ਕਲੇਰ ਕਲਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਆਮ ਪਾਰਟੀ ਵੱਲੋਂ ਮੁਹੱਲਾ ਕਲੀਨਿਕ ਖੋਲ੍ਹਿਆ ਗਿਆ ਤੇ ਇਹਦੇ ਵਿੱਚ ਅਸੀਂ ਇਹ ਚੀਜ਼ ਵੇਖਣ ਵਾਸਤੇ ਅੱਜ ਪਹੁੰਚੇ ਹਾਂ ਕਿ ਇਹਦੇ ਵਿੱਚ ਡਾਕਟਰ ਕਿੰਨੇ ਆ, ਕਿੰਨੀਆਂ ਬਿਮਾਰੀਆਂ ਇਲਾਜ ਹੁੰਦਾ, ਕਿੰਨੇ ਟੈਸਟ ਹੁੰਦੇ ਆ, ਕਿੰਨਿਆਂ ਨੂੰ ਦਵਾਈ ਦਿੱਤੀ ਜਾਂਦੀ, ਕਿੰਨੇ ਮਰੀਜ਼ ਆਉਂਦੇ ਆ। ਜੋ ਸਰਕਾਰ ਕਹਿਣ ਡਈ ਆ ਵੀ ਇੱਥੇ ਬਹੁਤ ਕੁਝ ਹੁੰਦਾ ਆ, ਜਾ ਕੇ ਪਾਕਾ ਵਾਕਈ ਵੇਖਦੇ ਆ ਵੀ ਅੰਦਰ ਹੈ ਵੀ ਆ ਕੋਈ ਕਿ ਖਾਲੀ ਅੰਦਰ ਪਿਆ। ਤੇ ਆਓ ਅੰਦਰ ਵੇਖੀਏ ਜਾ ਕੇ ਕਿੱਥੇ ਹੈ ਵੀ ਆ ਜਾਂ ਨਹੀਂ ਹੈ। ਜਾਂ ਸਰਕਾਰ ਤੇ ਬੜੇ ਬੜੇ ਦਾਅਵੇ ਕਰਨ ਡਈ ਆ ਕਿ ਬਹੁਤ ਕੁਝ ਆ, ਹਰ ਇੱਕ ਨੂੰ ਦਵਾਈ ਮਿਲ ਰਹੀ ਆ, ਹਰ ਇੱਕ ਨੂੰ ਕਿਸੇ ਹਰ ਸਹੂਲਤ ਮਿਲ ਰਹੀ ਆ। ਤੇ ਇਹ ਵੀ ਅੱਜ ਪਤਾ ਕਰਦੇ ਵੀ ਵਾਕਿਆ ਹੈ ਵੀ ਆ ਜਾਂ ਹਵਾ ਦੇ ਵਿੱਚ ਹੀ ਗੱਲਾਂ ਹੋਣ ਰਹੀਆਂ ਨੇ। ਆਓ ਵੇਖੀਏ ਜਾ ਕੇ, ਸਾਰਿਆਂ ਨਾਲ ਗੱਲਬਾਤ ਕਰਦੇ ਆ। ਤੇ ਭੈਣ ਜੀ ਇੱਕ ਮਿੰਟ ਪਕੜੋ। ਕਿੱਦਾਂ ਇੱਥੇ ਕੋਈ ਦਵਾਈ ਪੂਰੀ ਮਿਲਦੀ ਹੈ, ਹਰ ਚੀਜ਼ ਮਿਲਦੀ ਆ?
ਮਿਲਦੀ ਹੈ।
ਮਿਲਦੀ ਆ?
ਮਿਲਦੀ।
ਅੱਗੇ ਗੱਲ ਭੈਣ ਜੀ ਐਵੇਂ ਨਾ ਕਰੀਏ।
ਹਾਂਜੀ ਹਾਂਜੀ ਮਿਲਦੀ ਜੀ।
ਆ ਦੇਖੋ ਜੀ, ਵਾਕਿਆ ਜੋ ਸਰਕਾਰ ਕਹਿੰਦੀ ਠੀਕ ਕਹਿਣ ਦੇ, ਇਹਨਾਂ ਕੋਈ ਸਿਖਾਇਆ ਨਹੀਂ ਗਿਆ। ਹੋਰ ਨਾਲ ਵੀ ਗੱਲਬਾਤ ਕਰਦੇ, ਆਓ ਅੰਦਰ ਲੱਗੂਗਾ। ਪਹਿਲਾਂ ਡਾਕਟਰ ਸਾਹਿਬ ਕੋਲ ਆਓ, ਅੰਦਰ ਚੱਲੀਏ। ਮੈਂ ਕੇ ਹਾਂਜੀ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਅਸੀਂ AZAD TV ਤੋਂ ਮੈਂ ਰਣਜੀਤ ਸਿੰਘ ਰਿਪੋਰਟਰ। ਅਸੀਂ ਇਸ ਕਰਕੇ ਪਹੁੰਚੇ ਹਾਂ ਕਿ ਸਰਕਾਰਾਂ ਵੱਲੋਂ ਬੜੇ ਦਾਅਵੇ ਕੀਤੇ ਜਾਂਦੇ ਆ ਵੀ ਦਵਾਈਆਂ, ਟੈਸਟ, ਹਰ ਚੀਜ਼ ਫ੍ਰੀ ਆ ਤੇ ਬੜਾ ਇਲਾਜ ਕੀਤਾ ਜਾਂਦਾ। ਵਾਕਈ ਸੱਚ ਆ?
ਹਾਂਜੀ ਸੱਚ ਹੈ ਜੀ, ਫਰੀ ਸਾਰਾ ਕੁਝ ਫਰੀ ਹੁੰਦਾ ਹੈ, ਸਾਰਾ ਕੁਝ ਫਰੀ ਮਿਲਦਾ ਇੱਥੇ, ਮੈਡੀਸਨ ਵੀ ਪ੍ਰੋਪਰ ਆਉਂਦੀ ਪਈ ਹੈ। ਹਾਂਜੀ।
ਤੇ ਟੈਸਟ ਵਗੈਰਾ?
ਟੈਸਟ ਵਗੈਰਾ ਸਾਰੇ ਫਰੀ ਹੁੰਦੇ ਆ, ਜਿਹੜੇ ਤੇ ਨੋਰਮਲ ਟੈਸਟ ਹੁੰਦੇ ਉਹ ਸਾਰੇ ਫਰੀ ਹੈ।
ਹੂੰ
ਜਿੰਨੇ ਇੱਥੇ ਜਿੰਨੀ ਫੈਸਿਲਿਟੀ ਹੈਗੀ ਉਹ ਸਾਰੇ ਫਰੀ ਹੁੰਦੇ ਆ।
ਠੀਕ ਹੈ ਜੀ, ਬਿਲਕੁਲ ਠੀਕ ਹੈ। ਜਿੱਦਾਂ ਦਵਾਈਆਂ ਆਉਂਦੀਆਂ ਨੇ, ਜਿੱਦਾਂ ਆਹ ਭੈਣ ਜੀ ਹੋਣੀ ਹੈ, ਸਾਰੇ ਮਰੀਜ਼ਾਂ ਇੱਕ ਦਿਨ ਨੂੰ ਪੁੱਛ ਲੈਣ ਲੱਗ ਲੱਗੀ, ਕਿਉਂ ਭੈਣ ਜੀ ਸਭ ਕੁਝ ਮਿਲਦਾ ਇੱਥੇ?
ਹਾਂਜੀ ਹਾਂਜੀ।
ਆਹ ਦੇਖੋ ਮਰੀਜ਼ ਵੀ ਕਹਿੰਦੇ ਮਿਲਦਾ ਵਾਕਈ, ਉਹ ਕਹਿੰਦੇ ਠੀਕ ਆ, ਸਭ ਕੁਝ ਮਿਲਦਾ। ਅੱਛਾ
ਹਾਂਜੀ, ਨਹੀਂ ਪ੍ਰੋਪਰ ਮੈਡੀਸਨ ਆਉਂਦੀ ਪਈ ਹੈ, ਕੋਈ ਪ੍ਰੋਬਲਮ ਨਹੀਂ।
ਠੀਕ ਆ। ਕਿਸੇ ਵੀ ਮਰੀਜ਼ ਨੂੰ ਕੋਈ ਪਰੇਸ਼ਾਨੀ, ਇਹ ਕਿੰਨਿਆਂ ਪਿੰਡਾਂ ਦਾ ਇਹ?
ਇੱਥੇ ਆਉਂਦੇ ਘੱਟੋ ਘੱਟ ਵੀਹ ਪੱਚੀ ਪਿੰਡ ਆਉਂਦੇ ਆ।
ਵੀਹ ਪੱਚੀ ਪਿੰਡ, ਵੀਹ ਪੱਚੀ ਪਿੰਡਾਂ ਨੂੰ ਦਵਾਈ ਮਿਲਦੀ ਹੈ?
ਹਾਂਜੀ ਮਿਲਦੀ।
ਅੱਛਾ ਜੀ, ਮੰਨਦੇ ਬੈਠ ਕੇ ਠੀਕ ਹੈ ਜੀ। ਅੱਛਾ, ਵੀਹ ਪੱਚੀ ਪਿੰਡਾਂ ਨੂੰ ਦਵਾਈ ਮਿਲਦੀ ਆ।
ਹਾਂਜੀ ਹਾਂਜੀ ਮਿਲਦੀ ਹੈ ਜੀ।
ਤੇ ਬਹੁਤ ਜ਼ਿਆਦਾ ਫਿਰ ਤੇ ਇਹਦੇ ਪ੍ਰੋਗਰਾਮ ਆ ਵੀ ਜੇ ਵੀਹ ਪੱਚੀ ਪਿੰਡਾਂ ਨੂੰ ਦਵਾਈ ਮਿਲਦੀ ਆ ਤੇ ਬਹੁਤ ਜ਼ਿਆਦਾ ਇਹ ਤੇ ਇਹਦੇ ਵਿੱਚ ਹੈ ਨਾ। ਹੋਰ
ਇੱਕ ਜਿੱਥੋਂ ਮਰਜ਼ੀ ਪੇਸ਼ੈਂਟ ਆ ਜਾਵੇ ਉਹਨੂੰ ਮਨਾ ਨਹੀਂ ਕਰਦੇ ਸਾਰੇ, ਜਿੱਥੋਂ ਮਰਜ਼ੀ ਹੋਏ, ਭਾਵੇਂ ਹੋਰ ਡਿਸਟ੍ਰਿਕਟ ਦਾ ਵੀ ਹੋਏ, ਉਹਨਾਂ ਵੀ ਦੇਈਦੀ ਆ।
ਠੀਕ ਆ ਜੀ।
ਹਾਂਜੀ।
ਤੇ ਸਟਾਫ ਵੀ ਆਪਣੇ ਕੋਲ ਪੂਰਾ?
ਹਾਂਜੀ, ਸਟਾਫ ਪੂਰਾ ਹੈ ਜੀ।
ਦੇਖੋ ਸਟਾਫ ਵੀ ਪੂਰਾ ਵਾ, ਵੀਹਾਂ ਪੰਜੀਆਂ ਪਿੰਡਾਂ ਦੇ ਵਿੱਚੋਂ ਕੋਈ ਵੀ ਆਉਂਦਾ ਹਰ ਮਰੀਜ਼ ਨੂੰ ਦਵਾਈ ਮਿਲਦੀ ਆ। ਮਰੀਜ਼ਾਂ ਨਾਲ ਵੀ ਸਾਡੀ ਗੱਲਬਾਤ ਕੀਤੀ ਗਈ ਆ। ਆਪਾਂ ਹੁਣ ਸਟੋਰ ਦੇ ਵਿੱਚ ਦਵਾਈਆਂ ਵੀ ਵੇਖਦੇ ਆ ਤੇ ਦਵਾਈਆਂ ਹੈ ਵੀ ਆ ਕਿ ਜਾਂ ਡਾਕਟਰ ਸਾਹਿਬ ਐਵੇਂ ਕਹਿੰਦੇ। ਆਓ ਵੇਖੀਏ ਉੱਥੇ ਵੀ ਜਾ ਕੇ ਇਹਨਾਂ ਨਾਲ ਗੱਲਬਾਤ ਕਰੀਏ ਮਰੀਜ਼ਾਂ ਨਾਲ ਪਹਿਲਾਂ, ਭੈਣ ਜੀ ਉਹਨਾਂ ਨਾਲ ਬਾਅਦ ਚ ਕਰਦੇ ਆ। ਹਾਂਜੀ ਮਾਤਾ ਜੀ, ਦਵਾਈ ਮਿਲਦੀ ਇੱਥੇ ਸਾਰੀ?
ਹਾਂਜੀ, ਸਾਰੀ ਮਿਲਦੀ ਹੈ।
ਬਿਲਕੁਲ ਠੀਕ ਆ।
ਹਾਂਜੀ।
ਹਾਂਜੀ ਸਰ।
ਹਾਂਜੀ ਵੀਰ ਜੀ।
ਹੋਰ ਭੈਣ ਜੀ?
ਜੀ, ਮਿਲਦੀ ਹੈ।
ਇਹਨਾਂ ਦੀ ਫੋਟੋ ਮਰਜੀ ਲੈ ਲਈ ਨਾ ਵੀ ਸਹੀ ਸਿਆਣੇ ਨੇ। ਹਾਂ ਭੈਣ ਜੀ, ਦਵਾਈ ਮਿਲਦੀ ਸਾਰੀ ਇੱਥੇ?
ਹਾਂਜੀ, ਮੈਨੂੰ ਕਾਫੀ ਫਰਕ ਤੋਂ ਨਹੀਂ ਸੀ ਆਰਾਮ ਫਰਕ ਪੈਂਦਾ, ਹੁਣ ਕਾਫੀ ਫਰਕ ਪੈ ਗਿਆ ਦਰ ਦਰਦਾਂ ਦਾ, ਯੂਰੀਆ ਕੈਸ਼ ਦਾ ਕਾਫੀ ਫਰਕ ਪੈ ਗਿਆ।
ਹੂੰ ਕਾਫੀ ਹੂੰ ਹੂੰ
ਮੈਂ ਬੜਾ ਧੰਨਵਾਦ ਕਰਦੀ ਹਾਂ ਇਹਨਾਂ ਦਾ ਵੀ ਬਹੁਤ ਵਧੀਆ।
ਹਾਂ, ਵੇਖੋ ਜੀ, ਅਸੀਂ ਸਰਕਾਰ ਦੀ ਗੱਲ ਕਰਨੇ ਕਿ ਸਰਕਾਰ ਜਿਹੜੀ ਆ ਬੜੇ ਦਾਅਵੇ ਕਰਦੀ ਆ। ਅਸੀਂ ਇਸ ਕਰਕੇ ਆਏ ਕਿ ਵਾਕਈ ਇਹ ਠੀਕ ਆ ਕਿ ਜਾਂ ਐਵੇਂ ਕਰਦੇ, ਅੱਖੀਂ ਚੱਕ ਕੇ ਵੇਖ ਲਈਏ। ਕਿਉਂ ਭੈਣ ਜੀ, ਤੁਸੀਂ ਵੀ ਦੱਸੋ, ਠੀਕ ਚੱਲਦਾ ਪ੍ਰੋਗਰਾਮ?
ਹਾਂਜੀ ਹਾਂਜੀ ਬਿਲਕੁਲ ਨਹੀਂ ਜੀ, ਠੀਕ ਹੈ।
ਕੋਈ ਕਿਸੇ ਗੱਲ ਦੀ ਪਰੇਸ਼ਾਨੀ? ਕੋਈ ਜਿੱਦਾਂ ਆਮ ਬੰਦੇ ਅੰਦਰ ਲੰਘ ਆਉਂਦੇ ਆ, ਬੜਾ ਕੁਝ ਹੁੰਦਾ, ਉਹ ਕੋਈ?
ਨਹੀਂ ਨਹੀਂ, ਕੋਈ ਗੱਲ ਹਾਂਜੀ, ਬਿਲਕੁਲ ਵਧੀਆ।
ਬਿਲਕੁਲ ਨਹੀਂ। ਠੀਕ ਹੈ। ਅੱਜ ਤੱਕ ਕਿੰਨੇ ਮਰੀਜ਼ ਵੇਖੇ ਗਏ ਹੁਣ?
ਹਾਂਜੀ, ਅਸੀਂ ਇੱਕ ਸੌ ਤੇਈ।
ਇੱਕ ਸੌ ਤੇਈ ਹੁਣ ਤੱਕ ਹੋ ਗਏ ਆ।
ਹਾਂਜੀ, ਟਾਈਮ ਹੋ ਗਿਆ ਬਾਰਾਂ ਚੁਤਾਲੀ ਹੋ ਗਏ।
ਟਾਈਮ ਕਿੰਨਾ ਹੋ ਗਿਆ? ਲਓ ਜੀ, ਬਾਰਾਂ ਚੁਤਾਲੀ ਹੋਇਆ। ਇੱਕ ਸੌ ਕਿੰਨੇ?
ਤੇਈ।
ਇੱਕ ਸੌ ਤੇਈ ਮਰੀਜ਼ ਜਿਹੜੇ ਡਾਕਟਰ ਵੇਖ ਚੁੱਕੇ ਆ। ਮੈਂ ਨਹੀਂ ਮੰਨਦਾ ਵੀ ਇੰਨੇ ਕਿਤੇ ਹੋਏ ਹੋਣ। ਆ ਵੇਖੋ ਲਾਈਨ ਲੱਗੀ ਆ ਮਗਲੇ ਬੰਨੇ, ਵੇਖੋ ਲਾਈਨ ਲੱਗੀ, ਤੁਰੇ ਆਉਂਦੇ ਨੇ ਸਾਰੇ, ਸਾਰੇ ਆਉਂਦੇ ਨੇ। ਤੋਂ ਭੈਣ ਜੀ, ਸਭ ਨੂੰ ਫਾਇਦਾ ਹੁੰਦਾ ਇੱਥੇ ਆਇਆ?
ਹਾਂਜੀ, ਬਹੁਤ ਫਾਇਦਾ ਜੀ, ਦਵਾਈ ਸਾਰੀ ਮਿਲਦੀ ਆ, ਫਾਇਦਾ ਬਹੁਤ ਹੈ ਜੀ।
ਹਾਂਜੀ, ਵੇਖੋ ਕੋਈ ਇਹੋ ਜਿਹਾ ਬੰਦਾ ਨਹੀਂ। ਬਾਪੂ ਜੀ ਇੱਥੇ ਦਵਾਈ ਲੈਣ ਅੱਗੇ ਵੀ ਆਉਂਦੇ ਕਿ ਅੱਜ ਵੀ?
ਬਹੁਤ ਵਧੀਆ, ਬਹੁਤ ਬਹੁਤ ਹੀ ਵਧੀਆ, ਕੋਈ ਬਹੁਤ ਹੀ ਵਧੀਆ, ਕੋਈ ਗੱਲ ਹੀ ਨਹੀਂ ਕਹਿਣ ਵਾਲੀ।
ਹੈਂ, ਬਹੁਤ ਵਧੀਆ ਇਲਾਜ ਹੁੰਦਾ। ਆਹਾ, ਵੇਖੋ ਜੀ, ਹਾਂ ਠੀਕ ਹੈ ਜੀ, ਠੀਕ ਹੈ।
ਡਾਕਟਰ ਸਾਹਿਬ ਰੱਬ ਦਾ ਰੂਪ ਆਏ ਨੇ ਇੱਥੇ। ਹਾਂਜੀ, ਇਹੋ ਜਿਹਾ ਇਨਸਾਨ ਅਸੀਂ ਨਹੀਂ ਵੇਖਿਆ ਜ਼ਿੰਦਗੀ 'ਚ।
ਵੇਖੋ ਡਾਕਟਰ ਸਾਹਿਬ ਦੀ ਸਭ ਨੇ ਸਿਫਤ ਕੀਤੀ ਆ, ਬਾਕੀ ਵੀ ਸਾਰਿਆਂ ਕੀਤੀ ਆ ਵੀ ਵਧੀਆ ਮਿਲਦਾ।
ਬਿਲਕੁਲ, ਬੱਲੇ ਬੱਲੇ ਬੱਲੇ, ਕਿਤੇ ਗੁੱਸਾ ਹੀ ਨਹੀਂ ਮਨ 'ਚ ਤੇ।
ਵਾਹ ਵੀ ਵਾਹ। ਆਓ ਹੁਣ ਦਵਾਈ ਆ ਸਟੋਰ ਵੇਖ ਲਈਏ ਵੀ ਇੱਥੇ ਦਵਾਈ ਹੈਗੀ ਆ ਜਾਂ ਵਾਕਈ ਇਹ ਪੰਜੀ ਤੀਹ ਪਿੰਡਾਂ ਨੂੰ ਮਿਲਦੀ ਆ। ਕਹਿੰਦੇ ਮਿਲਦੀ ਆ, ਪਰ ਵੇਖੀਏ ਮਿਲਦੀ ਆ। ਆਹ ਸਟੋਰ ਵਿਖਾਓ। ਹਾਂ ਭੈਣ ਜੀ, ਉੱਠੋ ਜਰਾ ਮਾੜਾ ਜਿਹਾ। ਠੀਕ ਆ,
ਹਾਂਜੀ ਅੰਕਲ, ਆਹ ਆਹ ਵਾਲੀ ਆ ਮੈਡੀਸਿਨ ਅਤੇ ਆਹ।
ਲੈ ਅਗਲੇ ਬੰਨੇ ਆ ਭਈ। ਇਹ ਡਾਕਟਰ ਸਾਹਿਬ ਬਿਲਕੁਲ ਸੱਚੇ ਆ। ਵੇਖੋ, ਇਹ ਨਹੀਂ ਕਹਿਣਾ ਕਹਿਣਾ ਕੋਈ ਰਲ ਕੇ ਕਰਦੇ ਆ, ਜੋ ਅੱਖੀਂ ਵਿਖਾਵਾਂਗੇ ਉਹੀ ਵਿਖਾਵਾਂਗੇ। ਦਵਾਈਆਂ ਦੀਆਂ ਬਾਰੀਆਂ ਭਰੀਆਂ ਪਈਆਂ ਨੇ, ਇਲਾਜ ਹੋਣ ਡਿਆ ਵਾ। ਕਿਸੇ ਇੱਕ ਮਰੀਜ਼ ਨੇ ਸ਼ਿਕਾਇਤ ਨਹੀਂ ਕੀਤੀ ਵੀ ਇੱਥੇ ਦਵਾਈ ਨਹੀਂ ਮਿਲਦੀ ਜਾਂ ਇੱਥੇ ਕੁਝ ਨਹੀਂ ਹੁੰਦਾ। ਵੇਖੋ ਇਹ ਵੀ ਭਰੀਆਂ ਪਈਆਂ ਨੇ। ਆਹ ਥੱਲੇ ਵਿਖਾਓ, ਥੱਲੇ ਵਾਲੀ ਪੇਟੀ ਇੱਧਰਲੀ ਜਿਹੜੀ ਭਰੀ ਆ, ਵੇਖ ਲਈ, ਇਹ ਸਾਰੀ ਫੇਰਦੀ ਆ। ਹੋਰ ਭੈਣ ਜੀ ਕੋਈ ਇੱਧਰ ਵੀ ਵੇਖ, ਇੱਧਰ ਵੀ ਆ ਨਾ ਆਵੇ, ਅਗਲੇ ਬੰਨੇ ਵੀ ਵੇਖ, ਢੇਰ ਲੱਗੇ ਪਏ ਇੱਧਰ ਵੇਖ ਦਵਾਈਆਂ ਦੇ। ਇਹ ਤੇ ਜਿੱਦਾਂ ਟਰੱਕ ਹੀ ਇੱਥੇ ਉਤਰਿਆ।
ਹਾਂਜੀ ਅੰਕਲ ਜੀ।
ਹਾਂਜੀ, ਕੋਈ ਪਰੇਸ਼ਾਨੀ?
ਹਾਂਜੀ ਸਰ, ਹਾਂਜੀ।
ਕੋਈ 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 ਪਰੇਸ਼ਾਨੀ?
ਨਹੀਂ, ਕੋਈ ਪਰੇਸ਼ਾਨੀ ਨਹੀਂ ਹੈ। ਹਾਂਜੀ।
ਬੜਾ ਮਜ਼ਾ ਚਾਹੁੰਦੇ ਇੱਥੇ ਕਦੋਂ ਦੀ ਇੱਥੇ?
ਇੱਕ ਸਾਲ ਹੋ ਗਿਆ।
ਇੱਕ ਸਾਲ ਹੋ ਗਿਆ ਇੱਥੇ ਆਇਆ ਨੂੰ।
ਹਾਂਜੀ।
ਕੋਈ ਮਰੀਜ਼ ਨੇ ਵਾਧਾ ਘਾਟਾ ਕੀਤਾ ਹੋਵੇ, ਕੋਈ ਗੱਲ ਹੋਵੇ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ।
ਬਿਲਕੁਲ ਨਹੀਂ ਕੀਤੀ। ਵੇਖੋ ਕਿੱਡਾ ਸੋਹਣਾ। ਇੱਕ ਇੱਧਰ ਵੀ ਵੇਖੀ ਜਰਾ ਕੁ। ਇਹ ਮੇਰਾ ਉਹ ਨਾ ਕਹੇ ਵੀ ਦੋ ਪਾਸੇ ਵੇਖਿਆ। ਵੇਖੋ ਜਰਾ ਕਿ ਇੱਕ ਮਿੰਟ ਰਿਸ਼ਪਾਲ ਜੀ, ਆ ਲੈ ਆ ਵੀ ਭਰੀ, ਇਹ ਵੀ ਭਰੀ ਦਵਾਈ ਆ, ਇਹ ਇਹ ਵੀ ਦਵਾਈ ਆ, ਆਹ ਉੱਪਰ ਵੀ ਦਵਾਈ ਆ, ਅਗਲੇ ਬੰਨੇ ਪੇਟੀਆਂ ਭਰੀਆਂ ਪਈਆਂ ਨੇ।
ਹੁਣੇ ਆਈ ਹੈ।
ਇਹ ਬਿਲਕੁਲ ਠੀਕ ਆ। ਇਹ ਨਹੀਂ ਕਹਿ ਸਕਦੇ ਵੀ ਇੱਥੇ ਦਵਾਈ ਹੈ ਨਹੀਂ ਗੀ, ਦਵਾਈ ਵਾਲੀ ਕੋਈ ਕਮੀ ਨਹੀਂ। ਇਹ ਆਪ ਖਾ ਦਿਓ। ਡਾਕਟਰ ਸਾਹਿਬ ਨਾਲ ਇੱਕ ਮਿੰਟ ਗੱਲ ਕਰ ਲਈਏ। ਵੇਖੋ ਮਰੀਜ਼ ਜਿਹੜੇ ਆ, ਇੱਧਰਲੇ ਬੰਨੇ ਵਿਖਾਓ, ਮਰੀਜ਼ ਜਿਹੜੇ ਆ ਚਾਰ ਤੁਰੇ ਤੁਰੇ ਆਉਂਦੇ ਨੇ। ਜੇ ਇੱਥੇ ਕਿਸੇ ਨੂੰ ਫਾਇਦਾ ਹੁੰਦਾ, ਆਰਾਮ ਆਉਂਦਾ, ਤੇ ਤਾਂ ਹੀ ਮਰੀਜ਼ ਇੱਥੇ ਆਉਂਦੇ ਆ। ਕਿਉਂ ਵਿਸ਼ਵਾਸ ਜੀ, ਉੱਦਾਂ ਤਾਂ ਨਹੀਂ ਆਉਂਦੇ?
ਹਾਂਜੀ ਹਾਂਜੀ ਨਹੀਂ ਜੀ ਨਹੀਂ, ਉੱਦਾਂ ਕਿੱਥੇ ਹੋਣਾ।
ਜੇ ਫਾਇਦਾ ਹੁੰਦਾ ਤਾਂ ਹੀ ਆਉਂਦੇ ਆ।
ਹਾਂਜੀ ਹਾਂਜੀ।
ਠੀਕ ਹੈ, ਆਓ ਡਾਕਟਰ ਸਾਹਿਬ ਨਾਲ ਗੱਲ ਕਰ ਲਈਏ।
ਡਾਕਟਰ ਸਾਹਿਬ, ਜੋ ਸਰਕਾਰ ਕੀਤੀ, ਜੋ ਤੁਹਾਂ ਕਿਹਾ, ਬਿਲਕੁਲ ਠੀਕ ਨਿਕਲਿਆ।
ਹਾਂਜੀ।
ਉਹ ਸਟੋਰ ਤੁਹਾਡੇ ਚੈੱਕ ਕੀਤੇ ਆ, ਪੂਰੇ ਦਵਾਈਆਂ ਦੇ ਭਰੇ ਪਏ ਆ। ਜਿਹੜੇ ਵੀਹ ਪੰਜੀ ਪਿੰਡ ਕਹਿੰਦੇ ਆਉਂਦੇ, ਵਾਕਈ ਠੀਕ ਆਉਂਦੇ ਹੋ?
ਹਾਂਜੀ, ਆਉਂਦੇ ਆ ਜੀ।
ਹਾਂਜੀ, ਤੇ ਦਵਾਈ ਦਿੰਦੇ ਸਾਰਿਆਂ ਨੂੰ, ਹਨਾ?
ਹਾਂਜੀ ਹਾਂਜੀ।
ਉਹ ਦਵਾਈ ਜੇ ਅੰਦਰ ਹੈਗੀ ਹੈ ਤਾਂ ਹੀ ਦਓਗੇ, ਜੇ ਦਵਾਈ ਹੈ ਨਹੀਂ ਕਿੱਥੋਂ ਦਓਗੇ?
ਹਾਂਜੀ, ਸਾਰਿਆਂ ਨੂੰ ਦੇਈਦੀ। ਨਹੀਂ, ਦਵਾਈ ਜੇ ਦੋ ਖਤਮ ਵੀ ਹੋ ਜਾਂਦੀ ਫਿਰ ਆਪਾਂ ਡਿਮਾਂਡ ਪਾ ਦਈਦੀ ਆ, ਉਹ ਆ ਜਾਂਦੀ ਹੈ ਮੈਡੀਸਨ।
ਉਹ ਮੈਂ ਲਗਾ ਲਗਾਤਾਰ ਹੀ ਆਈ ਜਾਂਦੀ ਆ।
ਹਾਂਜੀ, ਲਗਾਤਾਰ ਆਈ ਜਾਂਦੀ।
ਧੰਨਵਾਦ ਡਾਕਟਰ ਸਾਹਿਬ ਤੁਹਾਡੀ, ਸਾਰਿਆਂ ਨੇ ਸਿਫਤ ਕੀਤੀ ਆ ਕਿ ਬਹੁਤ ਸਿਫਤ ਕੀਤੀ। ਡਾਕਟਰ ਸਾਹਿਬ ਜਿਹੜੇ ਬਹੁਤ ਵਧੀਆ ਆਏ ਨੇ, ਕਿਸੇ ਨਾਲ ਮਾੜਾ ਚੰਗਾ ਨਹੀਂ ਕਰਦੇ, ਨਹੀਂ ਗੁੱਸਾ ਕਰਦੇ।
ਹਾਂਜੀ, thank you ਜੀ।
ਠੀਕ ਹੈ ਡਾਕਟਰ ਸਾਹਿਬ, ਕਿ ਐਵੇਂ ਡਰਦੇ ਕਹੀ ਜਾਂਦੇ ਆ?
ਹਾਂਜੀ, ਠੀਕ ਹੈ ਜੀ। ਨਹੀਂ ਨਹੀਂ ਨਹੀਂ, ਡਰਦੇ ਨਹੀਂ ਹਾਂਜੀ,
ਪੱਕੀ ਗੱਲ ਆ?
ਨਹੀਂ ਡਰਦੇ ਨਹੀਂ, ਡਰਦੇ ਨਹੀਂ,
ਡਰਦੇ ਨਹੀਂ।
ਨਹੀਂ ਮੈਂ ਕਹੀ ਜਾਂਦਾ ਮਰੀਜ਼ ਡਰਦੇ ਕਹੀ ਜਾਂਦਾ ਜੀ, ਡਾਕਟਰ ਬੈਠੇ
ਨਹੀਂ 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 ਡਰਦੇ ਨਹੀਂ ਕਹਿੰਦੇ।
ਨਹੀਂ ਨਹੀਂ।
ਨੇ, ਮੁੜ ਕੇ ਸਾਨੂੰ ਦਵਾਈ ਨਾ ਦੇਣ।
ਨਹੀਂ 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 ਨਹੀਂ, ਬਿਲਕੁਲ ਬਿਲਕੁਲ।
ਪੱਕੀ ਗੱਲ ਬਾਪੂ ਜੀ? ਇਹ ਇਦਾਂ ਦੇ ਡਾਕਟਰ ਨੇ।
ਉਹ ਨਹੀਂ ਬੱਲੇ, ਅਸੀਂ ਇਹੋ ਜਿਹੇ ਇਨਸਾਨ ਹੀ ਨਹੀਂ ਵੇਖਿਆ ਅੱਜ ਵੀ। ਕੋਈ ਨਹੀਂ।
ਇਹ ਕਿੰਨਾ ਚਿਰ ਹੋ ਗਿਆ ਜੀ ਇੱਥੇ ਆਇਆ ਨੂੰ?
ਵਾਹ ਵਾਹ।
ਮੈਨੂੰ ਡੇਢ ਸਾਲ ਹੋ ਗਿਆ ਜੀ।
ਲਓ, ਡੇਢ ਸਾਲ ਹੋ ਗਿਆ, ਇੱਥੇ ਕੋਈ ਮਹੀਨਾ ਨਹੀਂ ਕੱਟਦਾ, ਸ਼ਿਕਾਇਤਾਂ ਹੁੰਦੀਆਂ ਮਿੰਟੋ ਮਿੰਟੀ।
ਨਹੀਂ, ਕੋਈ ਗੱਲ ਹੀ ਨਹੀਂ ਕਹਿਣ ਵਾਲੀ ਹੈ, ਕੋਈ ਗੱਲ ਹੀ ਨਹੀਂ ਕਹਿਣ ਵਾਲੀ।
ਅਸੀਂ ਹੈਂ ਪਿਛਲੀ ਵਾਰੀ ਅਸੀਂ ਨਾ ਦੂਸਰੇ ਹਸਪਤਾਲ 'ਚ ਆਏ ਹਾਂ ਤੇ ਦੌੜ ਦੌੜ ਕੇ ਉਹਨਾਂ ਦੀਆਂ ਲੱਤਾਂ ਟੁੱਟ ਗਈਆਂ, ਲੱਭਦਾ ਹੀ ਕੋਈ ਨਹੀਂ, ਕੋਈ ਉੱਧਰ ਵੜ ਗਿਆ, ਕੋਈ ਉੱਧਰ ਵੜ ਗਿਆ।
ਅੱਛਾ,
ਆਹ ਵੇਖੋ ਸਾਰਾ ਸਟਾਫ ਬੈਠਾ, ਕਿੰਨੇ ਸੋਹਣੇ ਮ- ਮਿਲੇ ਸਾਨੂੰ।
ਕੋਈ ਗੱਲ ਹੀ ਨਹੀਂ ਕਹਿਣ ਵਾਲੀ।
ਠੀਕ, ਆਪਾਂ ਗਲਤ ਖਬਰ ਕਿਵੇਂ ਲਾ ਸਕਦੇ ਹਾਂ? ਠੀਕ ਹੈ ਜੀ।
ਕੋਈ ਬਹੁਤ ਵਧੀਆ, ਬਹੁਤ ਵਧੀਆ।
ਦੇਖੋ ਜੀ, ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਆ, ਸਟਾਫ ਸਾਰੇ ਨਾਲ ਗੱਲ ਕੀਤੀ ਆ, ਬਹੁਤ ਵਧੀਆ ਸਟਾਫ ਆ। ਕਲੀਨਿਕ ਜਿਹੜਾ ਬਹੁਤ ਵਧੀਆ ਚੱਲ ਰਿਹਾ ਵਾ। ਐਵੇਂ ਨਹੀਂ ਕਹਿਣਾ ਵੀ ਇਹ ਜਾਣ ਬੁੱਝ ਕੇ ਕਹਿੰਦੇ, ਜੋ ਅੱਖੀਂ ਵੇਖਿਆ ਉਹੀ ਅਸੀਂ ਕਹਾਂਗੇ। ਅਸੀਂ ਇਹ ਨਹੀਂ ਕਹਾਂਗੇ ਵੀ ਇਹ ਜਾਣ ਬੁੱਝ ਕੇ ਕਹਿੰਦੇ ਆ। ਆ ਵੇਖੋ, ਏਸੀ ਵੀ ਲੱਗਾ ਵਿੱਚ, ਏਸੀ ਲੱਗਾ, ਪਾਣੀ ਠੰਡਾ ਵਿਖਾ ਲਿਓ ਜਰਾ, ਪਾਣੀ ਠੰਡਾ ਲੱਗਾ ਵਾ, ਉਹ ਦੂਜਾ ਲੱਗਾ, ਆਰਓ ਲੱਗਾ, ਸਾਰਾ ਕੁਝ ਲੱਗਾ ਇਹਨਾਂ ਦਾ। ਠੀਕ ਹੈ ਜੀ, ਕੋਈ ਕਮੀ ਨਹੀਂ। ਉਧਰ ਇਨਵੇਟਰ ਵਿਖਾ ਦਿਓ, ਇਨਵੇਟਰ ਲੱਗਾ ਵਾ। ਬਹੁਤ ਵਧੀਆ ਸਟਾਫ ਚੱਲਣ ਡਿਆ। ਠੀਕ ਹੈ ਜੀ।